ਜਦ ਸ੍ਰੀ ਗੁਰੂ ਨਾਨਕ ਦੇਵ ਜੀ ਤਲਵੰਡੀ ਵਿਖੇ ਪ੍ਰਸ਼ਾਦਾ ਛਕ ਕੇ ਰਾਏ ਬੁਲਾਰ ਪਾਸ ਬੈਠੇ ਸਨ ਤਾਂ ਮਾਤਾ ਤ੍ਰਿਪਤਾ ਜੀ ਵੀ ਪੁੱਤਰ ਦੇ ਪ੍ਰੇਮ ਕਰਕੇ ਉੱਥੇ ਆਣ ਕੇ ਰਾਏ ਜੀ ਨੂੰ ਕਹਿਣ ਲੱਗੇ ਕਿ ਰਾਏ ਜੀ, ਜੇ ਤੁਸੀਂ ਮੇਰੇ ਪੁੱਤਰ ਨੂੰ ਘਰ ਹੀ ਰੱਖੋ ਤਾਂ ਤੁਹਾਡਾ ਬੜਾ ਪਰਉਪਕਾਰ ਹੋਵੇਗਾ। ਰਾਏ ਨੇ ਕਿਹਾ, ਮੈਂ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਆਖ ਸਕਦਾ। ਇੰਨੇ ਚਿਰ ਨੂੰ ਮਹਿਤਾ ਕਾਲੂ ਤੇ ਲਾਲੂ ਵੀ ਆ ਗਏ। ਉਹ ਵੀ ਰਾਏ ਪਾਸ ਬੈਠ ਕੇ ਆਪਣਾ ਦੁੱਖ ਫੋਲਣ ਲੱਗ ਪਏ। ਜਦ ਗੁਰੂ ਜੀ ਨੇ ਕਿਹਾ, ਰਾਏ ਜੀ, ਤੁਸੀਂ ਜੋ ਕੁਝ ਕਹਿਣਾ ਚਾਹੁੰਦੇ ਹੋ ਨਿਸੰਗ ਹੋ ਕੇ ਕਹੋ। ਰਾਏ ਨੇ ਕਿਹਾ, ਤੁਸੀਂ ਆਪਣੀ ਖੇਤੀ ਕਰਾਓ, ਮੈਂ ਕਾਮੇ ਰੱਖ ਦਿਆਂਗਾ। ਮਾਮਲਾ ਵੀ ਕੁਝ ਨਹੀਂ ਲਵਾਂਗੇ ਤੇ ਹੋਰ ਵੀ ਜੋ ਕੁਝ ਆਖੋਗੇ ਕਰਾਂਗਾ। ਤੁਸੀਂ ਘਰ ਰਹੋ, ਜਿਸ ਨਾਲ ਤੁਹਾਡੇ ਮਾਤਾ ਪਿਤਾ ਸੁਖੀ ਰਹਿਣ। ਗੁਰੂ ਜੀ ਨੇ ਕਿਹਾ, ਰਾਏ ਜੀ, ਖੇਤੀ ਤਾਂ ਅਸੀਂ ਨਿੱਤ ਹੀ ਕਰਦੇ ਹਾਂ। ਮਨ ਸਾਡਾ ਹਾਲੀ ਹੈ ਜੋ ਖੇਤੀ ਕਰਦਾ ਹੈ, ਸਰੀਰ ਸਾਡਾ ਖੇਤ ਹੈ ਅਤੇ ਇਸ ਨੂੰ ਜਪ ਤਪ ਦੀ ਮਿਹਨਤ ਦਾ ਪਾਣੀ ਦਿੰਦੇ ਹਾਂ। ਨਾਮ ਇਸ ਵਿੱਚ ਬੀਜ ਪਾ ਕੇ ਉੱਪਰ ਸੰਤੋਖ ਦਾ ਸੁਹਾਗਾ ਫੇਰਦੇ ਹਾਂ ਅਤੇ ਗਰੀਬੀ ਦਸ਼ਾ ਵਿੱਚ ਰਹਿੰਦੇ ਹਾਂ। ਪ੍ਰੇਮ ਦੇ ਕਥਨਾਂ ਕਰਕੇ ਖੇਤੀ ਉੱਗਦੀ ਹੈ ਤਾਂ ਘਰ ਧਨਵਾਨੀ ਦਿਖਾਈ ਦਿੰਦਾ ਹੈ। ਰਾਏ ਜੀ, ਇਹ ਦੁਨੀਆ ਦੀ ਮਾਇਆ ਨਾਲ ਨਹੀਂ ਜਾਂਦੀ, ਇਸ ਨੇ ਜਗਤ ਨੂੰ ਮੋਹਿਆ ਹੋਇਆ ਹੈ, ਜਿਸ ਨੂੰ ਕੋਈ ਵਿਚਾਰਵਾਨ ਹੀ ਸਮਝਦਾ ਹੈ। ਆਪ ਜੀ ਦੇ ਵਿਚਾਰ ਸੁਣ ਕੇ ਲਾਲੂ ਜੀ ਨੇ ਕਿਹਾ, ਜੇ ਖੇਤੀ ਨਹੀਂ ਕਰਨੀ ਤਾਂ ਤਲਵੰਡੀ ਹੱਟੀ ਪਾ ਲਵੋ ਅਤੇ ਆਪਣੇ ਘਰ ਹੀ ਰਹੋ। ਤੇਰੀ ਮਾਤਾ ਤੇਰੇ ਵਿਯੋਗ ਕਰਕੇ ਰੋਂਦੀ ਰਹਿੰਦੀ ਹੈ। ਚਾਚੇ ਲਾਲੂ ਪਾਸੋਂ ਇਹ ਸੁਣ ਕੇ ਗੁਰੂ ਜੀ ਨੇ ਉਚਾਰਿਆ, ਨਾਸਵੰਤ ਉਮਰ ਨੂੰ ਹੱਟੀ ਕਰੋ, ਇਸ ਵਿੱਚ ਸੱਚੇ ਨਾਮ ਦਾ ਸੌਦਾ ਪਾਓ। ਸ੍ਰੇਸ਼ਟ ਬੁੱਧੀ ਨੂੰ ਭਾਂਡੇ ਰੱਖਣ ਦੀ ਥਾਂ ਕਰਕੇ ਉਸ ਵਿੱਚ ਉਸ ਨਾਮ ਸੌਦੇ ਨੂੰ ਰੱਖੋ। ਸੰਤਾਂ ਰੂਪੀ ਵਪਾਰੀਆਂ ਨਾਲ ਸੌਦਾ ਲੈਣ ਦੇਣ ਕਰੋ ਅਤੇ ਲਾਭ ਖੱਟ ਕੇ ਪ੍ਰਸੰਨ ਹੋਵੋ। ਇਹ ਦਲੀਲ ਸੁਣ ਕੇ ਲਾਲੂ ਜੀ ਨੇ ਰਾਏ ਪਾਸੋਂ ਅਖਵਾਇਆ ਕਿ ਜੇ ਇਹਨਾਂ ਦਾ ਬਾਹਰ ਫਿਰਨ ਨੂੰ ਹੀ ਮਨ ਕਰਦਾ ਹੈ, ਘਰ ਤੋਂ ਉਦਾਸ ਹੋ ਗਏ ਹਨ, ਤਾਂ ਫਿਰ ਘੋੜਿਆਂ ਦੀ ਸੁਦਾਗਰੀ ਕਰ ਲੈਣ, ਜਿਸ ਨਾਲ ਮਾਤਾ ਨੂੰ ਧਰਵਾਸ ਰਹੇਗਾ ਕਿ ਮੇਰਾ ਪੁੱਤਰ ਸੁਦਾਗਰੀ ਕਰਕੇ ਘਰ ਆਵੇਗਾ। ਇਹ ਗੱਲ ਸੁਣ ਕੇ ਗੁਰੂ ਜੀ ਨੇ ਫੇਰ ਹੀ ਉਚਾਰਿਆ, ਸ਼ਾਸਤਰਾਂ ਦਾ ਸੁਣਨਾ ਅਸੀਂ ਨਿੱਤ ਸੁਦਾਗਰੀ ਕਰਦੇ ਹਾਂ ਅਤੇ ਸੱਚ ਦੇ ਘੋੜੇ ਖਰੀਦਦੇ ਹਾਂ। ਸ੍ਰੇਸ਼ਟ ਕਰਮਾਂ ਦਾ ਖਰਚ ਪੱਲੇ ਬੰਨ੍ਹ ਕੇ ਤਿਆਰ ਰਹੋ ਅਤੇ ਇਹ ਨਾ ਆਖੋ ਕਿ ਕੱਲ੍ਹ ਇਹ ਕੰਮ ਕਰਾਂਗਾ। ਇਸ ਤਰ੍ਹਾਂ ਜਦ ਸੱਚੀ ਦਰਗਾਹ ਵਿੱਚ ਜਾਓਗੇ ਤਾਂ ਪਰਮ ਪਦਵੀ ਪ੍ਰਾਪਤ ਹੋਵੇਗੀ। ਕਾਲੂ ਜੀ ਨੇ ਇਹ ਸੁਣ ਕੇ ਕਿਹਾ, ਹੇ ਪੁੱਤਰ, ਤੂੰ ਇਹ ਕੰਮ ਵੀ ਨਹੀਂ ਕਰਨਾ ਚਾਹੁੰਦਾ ਤਾਂ ਫਿਰ ਰਾਜੇ ਦੀ ਨੌਕਰੀ ਕਰ ਲਵੋ। ਮੇਰਾ ਆਖਾ ਮੰਨ ਕੇ ਇਹ ਕੰਮ ਜ਼ਰੂਰ ਕਰ ਲਵੋ ਤੇ ਇਹ ਫਕੀਰੀ ਭੇਸ ਛੱਡ ਦਿਓ। ਪਿਤਾ ਜੀ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਜੋ ਚਿੱਤ ਲਾ ਕੇ ਪਰਮੇਸ਼ਰ ਦੀ ਨੌਕਰੀ ਕਰੇ ਤੇ ਉਸ ਦੇ ਨਾਮ ਮੰਨਣ ਦਾ ਕੰਮ ਕਰੇ ਅਤੇ ਮਨ ਨੂੰ ਬੁਰਾਈਆਂ ਵੱਲੋਂ ਬੰਨ੍ਹ ਕੇ ਆਪਣੇ ਨਾਮ ਮੰਨਣ ਦੇ ਕੰਮ ਵਿੱਚ ਦੌੜ ਨਾ ਕਰੇ ਤਾਂ ਉਸ ਨੂੰ ਧੰਨ ਆਖੀਏ। ਜਦ ਮਾਲਕ ਐਸੇ ਨੌਕਰਾਂ ਨੂੰ ਕਿਰਪਾ ਦ੍ਰਿਸ਼ਟੀ ਕਰਕੇ ਪ੍ਰਸੰਨਤਾ ਨਾਲ ਵੇਖੇਗਾ ਤਾਂ ਨੌਕਰ ਨੂੰ ਚਾਰ ਗੁਣਾ ਹੋਰ ਪ੍ਰੇਮ ਦਾ ਰੰਗ ਚੜ੍ਹ ਜਾਏਗਾ। ਇਹ ਉੱਤਮ ਵਿਚਾਰ ਸੁਣ ਕੇ ਸਭ ਚੁੱਪ ਹੋ ਗਏ। ਉਪਰੰਤ ਰਾਏ ਜੀ ਨੇ ਸੋਚ ਕੇ ਕਿਹਾ, ਤੁਹਾਨੂੰ ਜਿਸ ਪਦਾਰਥ ਦੀ ਲੋੜ ਹੋਵੇ ਉਹ ਮੇਰੇ ਪਾਸੋਂ ਲਵੋ ਅਤੇ ਘਰ ਜ਼ਰੂਰ ਹੀ ਰਹੋ। ਗੁਰੂ ਜੀ ਨੇ ਕਿਹਾ, ਰਾਏ ਜੀ, ਬੜੇ ਬੜੇ ਮੁਲਕਾਂ ਦੇ ਮਾਲਕ ਬੇਅੰਤ ਹਾਥੀ ਘੋੜੇ ਤੇ ਪਦਾਰਥਾਂ ਦੇ ਧਨੀ ਅੰਤ ਨੂੰ ਖਾਲੀ ਹੱਥ ਹੀ ਜਾਂਦੇ ਹਨ। ਇਸ ਵਾਸਤੇ ਇਹਨਾਂ ਝੂਠੇ ਪਦਾਰਥਾਂ ਵਿੱਚ ਸਾਡਾ ਮਨ ਨਹੀਂ ਲੱਗਦਾ, ਇਹ ਅੰਤ ਨੂੰ ਦੁਖਦਾਈ ਹੁੰਦੇ ਹਨ। ਫਿਰ ਰਾਏ ਨੇ ਕਿਹਾ, ਮੇਰੇ ਪਾਸੋਂ ਤਿੰਨ ਖੂਹਾਂ ਦੀ ਜ਼ਮੀਨ ਲੈ ਲਵੋ, ਉਸ ਦੀ ਖੱਟੀ ਨਾਲ ਲੰਗਰ ਚਲਾ ਕੇ ਫਕੀਰਾਂ ਨੂੰ ਖੁਆਓ ਪਿਆਓ ਤੇ ਪ੍ਰਸੰਨ ਰਹੋ, ਘਰ ਛੱਡ ਕੇ ਬਾਹਰ ਨਾ ਜਾਓ। ਗੁਰੂ ਜੀ ਨੇ ਕਿਹਾ, ਨਿਰੰਕਾਰ ਦੀ ਅਖੰਡ ਦੇਗ ਚੱਲ ਰਹੀ ਹੈ ਜਿੱਥੋਂ ਸਭ ਕੋਈ ਖਾਂਦਾ ਪੀਂਦਾ ਹੈ। ਉਸ ਨਿਰੰਕਾਰ ਨੂੰ ਸਦਾ ਮਨ ਵਿੱਚ ਯਾਦ ਰੱਖਣਾ ਚਾਹੀਦਾ ਹੈ। ਹੋਰ ਕਿਸੇ ਦੀ ਦੇਗ ਸਦਾ ਨਹੀਂ ਰਹਿੰਦੀ, ਭਾਵੇਂ ਰਾਜਾ ਹੋਵੇ ਤੇ ਭਾਵੇਂ ਸ਼ਹਿਨਸ਼ਾਹ। ਰਾਏ ਨੇ ਇਹ ਗੱਲ ਸੁਣ ਕੇ ਸਮਝ ਲਿਆ ਇਹ ਕਿਸੇ ਯਤਨ ਕਰਕੇ ਵੀ ਘਰ ਨਹੀਂ ਰਹਿਣਗੇ ਅਤੇ ਕਾਲੂ ਜੀ ਨੂੰ ਕਿਹਾ ਕਿ ਇਹ ਪਰਮੇਸ਼ਰ ਦਾ ਰੂਪ ਕਿਸੇ ਦੇ ਹੱਥ ਵਿੱਚ ਨਹੀਂ ਹਨ। ਤੂੰ ਆਪਣੇ ਮਨ ਨੂੰ ਧੀਰਜ ਦੇ ਕੇ ਆਰਾਮ ਨਾਲ ਘਰ ਜਾ ਕੇ ਬੈਠ, ਚਿੰਤਾ ਨਾ ਕਰ, ਇਹ ਤੇਰਾ ਪੁੱਤਰ ਸਭ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਇਹਨਾਂ ਦੀ ਮਰਜ਼ੀ ਦੇ ਉਲਟ ਕੁਝ ਨਹੀਂ ਹੋ ਸਕਦਾ। ਆਪਣੀ ਇੱਛਾ ਅਨੁਸਾਰ ਇਹ ਦੇਸ਼ ਪਰਦੇਸ ਜਾਣਗੇ ਅਤੇ ਦੰਭਾਂ ਪਖੰਡਾਂ ਦਾ ਨਾਸ਼ ਕਰਕੇ ਜੀਵਾਂ ਦਾ ਉਧਾਰ ਕਰਨਗੇ। ਇਸ ਰਾਤ ਗੁਰੂ ਜੀ ਰਾਏ ਦੇ ਘਰ ਹੀ ਰਹੇ ਅਤੇ ਦਿਨ ਚੜ੍ਹਦੇ ਹੀ ਉੱਠ ਕੇ ਜੰਗਲਾਂ ਵਿੱਚ ਜਾ ਬੈਠੇ। ਸਾਰਾ ਦਿਨ ਗੁਜ਼ਾਰ ਕੇ ਸੰਧਿਆ ਸਮੇਂ ਆਪਣੇ ਘਰ ਆ ਗਏ। ਤਦ ਮਾਤਾ ਜੀ ਬਹੁਤ ਪ੍ਰਸੰਨ ਹੋਏ ਅਤੇ ਖੁਸ਼ੀ ਨਾਲ ਫੁੱਲੇ ਨਾ ਸਮਾਉਣ। ਮਾਤਾ ਜੀ ਨੇ ਪਾਸ ਬਿਠਾ ਕੇ ਕਿਹਾ, ਪੁੱਤਰ, ਜੋ ਮਨ ਆਵੇ ਖਾਓ ਪੀਓ ਤੇ ਘਰ ਹੀ ਰਹੋ। ਜੇ ਮਰਜ਼ੀ ਹੋਵੇ ਤਾਂ ਕੋਈ ਕੰਮ ਕਰਨਾ, ਨਾ ਹੋਵੇ ਤਾਂ ਨਾ ਕਰਨਾ। ਮੇਰੀਆਂ ਅੱਖਾਂ ਦੇ ਸਾਹਮਣੇ ਬੈਠ ਕੇ ਮੈਨੂੰ ਠੰਡ ਪਾਉਂਦੇ ਰਹੋ। ਮਹਿਤਾ ਕਾਲੂ ਜੀ ਨੇ ਕਿਹਾ, ਘਰ ਬੈਠ ਕੇ ਹੋਰ ਜੋ ਮਰਜ਼ੀ ਕਰੋ, ਪਰ ਇਹ ਫਕੀਰੀ ਬਾਣਾ ਉਤਾਰ ਦਿਓ। ਸਾਨੂੰ ਸ਼ਰੀਕ ਮਿਹਣੇ ਮਾਰਦੇ ਹਨ ਅਤੇ ਸਾਡੀ ਇੱਜ਼ਤ ਵਿੱਚ ਫਰਕ ਪੈਂਦਾ ਹੈ। ਗੁਰੂ ਜੀ ਸਭ ਕੁਝ ਸੁਣ ਕੇ ਚੁੱਪ ਕਰ ਰਹੇ। ਰਾਤ ਭੋਜਨ ਛਕ ਕੇ ਘਰ ਹੀ ਵਿਸਰਾਮ ਕੀਤਾ ਅਤੇ ਸਵੇਰੇ ਉੱਠ ਕੇ ਜੰਗਲ ਵਿੱਚ ਚਲੇ ਗਏ। ਇਸ ਤਰ੍ਹਾਂ ਕੁਝ ਦਿਨ ਗੁਰੂ ਜੀ ਰਾਤ ਨੂੰ ਘਰ ਆ ਜਾਂਦੇ ਅਤੇ ਦਿਨੇ ਜੰਗਲ ਵਿੱਚ ਜਾ ਬੈਠਦੇ, ਸਮਾਂ ਬਤੀਤ ਕਰਦੇ ਰਹੇ। ਇੱਕ ਦਿਨ ਰਾਏ ਨੇ ਬੇਨਤੀ ਕੀਤੀ ਕਿ ਹੁਣ ਮੈਂ ਬਹੁਤ ਬਿਰਧ ਹੋ ਗਿਆ ਹਾਂ, ਮੈਨੂੰ ਆਪਣਾ ਅੰਤ ਸਮੇਂ ਨੇੜੇ ਜਾਪਦਾ ਹੈ। ਇਸ ਕਰਕੇ ਆਪ ਕਿਰਪਾ ਕਰਕੇ ਮੈਨੂੰ ਗਿਆਨ ਦੀ ਬਖਸ਼ਿਸ਼ ਕਰੋ, ਜਿਸ ਨਾਲ ਮੇਰਾ ਜਨਮ ਮਰਨ ਮਿਟ ਜਾਵੇ। ਗੁਰੂ ਜੀ ਨੇ ਕਿਹਾ, ਹੇ ਰਾਏ ਜੀ, ਇਹ ਜਿਹੜੇ ਸੰਬੰਧੀ ਤੇ ਇਸਤਰੀ ਪੁੱਤਰ ਹਨ, ਇਹਨਾਂ ਸਭਨਾਂ ਨੇ ਤਦੋਂ ਹੀ ਤੇਰੀ ਇਸ ਦੇਹੀ ਨੂੰ ਘਰੋਂ ਬਾਹਰ ਕੱਢ ਦੇਣਾ ਹੈ ਜਦੋਂ ਇਸ ਵਿੱਚੋਂ ਬੋਲਣ ਵਾਲਾ ਚੇਤਨ ਨਿਕਲ ਗਿਆ। ਇਹ ਹੰਗਤਾ ਸਭ ਬੰਧਨ ਰੂਪ ਹੈ। ਤੂੰ ਆਪ ਸਦਾ ਹੀ ਸ਼ੁੱਧ ਸਰੂਪ ਚੇਤਨ ਜਨਮ ਮਰਨ ਤੋਂ ਰਹਿਤ ਹੈ। ਨਾਮ ਰੂਪ ਤੇ ਰੰਗ ਰਹਿਤ ਸਦਾ ਇੱਕ ਰਸ ਬਾਲਕ ਜਵਾਨੀ ਤੇ ਬੁਢਾਪੇ ਦੀ ਅਵਸਥਾ ਤੋਂ ਬਿਨਾਂ ਹੈ।
ਇਹ ਸੰਕਲਪ ਵਿਕਲਪ ਸਭ ਮਨ ਦੇ ਹਨ। ਆਤਮਾ ਨਿਰਵਿਕਲਪ ਸੁੱਧ ਸਰੂਪ ਹੈ। ਆਤਮਾ ਮਨ, ਬੁੱਧ, ਚਿੱਤ ਤੇ ਹੰਕਾਰ ਵੀ ਨਹੀਂ ਹੈ। ਆਤਮਾ ਇਹਨਾਂ ਤੋਂ ਪਰੇ ਹੈ। ਆਤਮਾ ਨੂੰ ਅਗਨੀ ਨਾ ਸਾੜ ਸਕਦੀ ਹੈ, ਨਾ ਪਾਣੀ ਡੋਬ ਸਕਦਾ ਹੈ, ਨਾ ਇਸ ਨੂੰ ਭੁੱਖ ਪਿਆਸ ਲੱਗਦੀ ਹੈ। ਇਸ ਤਰ੍ਹਾਂ ਦੇ ਗਿਆਨਮਈ ਬਚਨ ਸੁਣ ਕੇ ਰਾਏ ਜੀ ਨੇ ਕਿਹਾ, ਹੇ ਸੁੱਖਾਂ ਦੇ ਦਾਤੇ, ਹੁਣ ਮੈਨੂੰ ਆਪਣੇ ਸਰੂਪ ਦੀ ਸੋਝੀ ਹੋ ਗਈ ਹੈ। ਆਪ ਧੰਨ ਹੋ ਜਿਨ੍ਹਾਂ ਦੀ ਕਿਰਪਾ ਨਾਲ ਮੈਂ ਇਸ ਭੇਦ ਨੂੰ ਜਾਣਿਆ ਹੈ ਤੇ ਮੇਰੇ ਸਾਰੇ ਬੰਧਨ ਟੁੱਟ ਗਏ ਹਨ। ਇਸ ਤਰ੍ਹਾਂ ਰਾਏ ਜੀ ਨੂੰ ਨਿਹਾਲ ਕਰਕੇ ਗੁਰੂ ਜੀ ਆਪਣੇ ਘਰ ਆ ਗਏ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।